के चारों पिलर, हमारी कार्यपालिका, विधायिका, हमारी न्यायपालिका और हमारा देश का मीडिया आज केंद्र की सरकार ने गुलामी में जकड़ा हुआ है।
ਆਦਰਨੀय ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਔਰ ਆਦਰਨੀय ਸਾਡੇ ਗ੍ਰਹਿ ਮੰਤਰੀ ਸਾਹਿਬ ਅਮਿਤ ਸ਼ਾਹ ਜੀ, ਇਹਨਾਂ ਦੀ ਕਾਰਜਕਾਰਨੀ, ਇਹਨਾਂ ਦਾ ਜਿਹੜਾ ਵਰਕਿੰਗ ਸਟਾਈਲ ਹੈ, ਉਹ ਮੈਨੂੰ ਪਿਛਲੇ ਬੀਇੰਗ ਲੋਕ ਸਭਾ ਸਦੱਸਿਆ ਉਹਨਾਂ ਦੇ ਨਾਲ ਵਿਚਰਨ ਦਾ ਮੌਕਾ ਮਿਲਿਆ ਤਾਂ ਮੈਂ ਬਹੁਤ ਪ੍ਰਭਾਵਿਤ ਹੋਇਆ।
ਚੋਣਾਂ ਦੇ ਮੌਸਮ 'ਚ ਕਾਫੀ ਪਲਟੀਆਂ ਪੰਜਾਬ 'ਚ ਵੇਖਣ ਨੂੰ ਮਿਲ ਰਹੀਆਂ ਨੇ। ਵੱਡੀ ਖਬਰ ਇਹ ਕਿ ਪੂਰੇ ਦੇਸ਼ 'ਚੋਂ ਆਮ ਆਦਮੀ ਪਾਰਟੀ ਦੇ ਇਕਲੌਤੇ ਲੋਕ ਸਭਾ ਸਾਂਸਦ sushil kumar rinku ਬੀਜੇਪੀ 'ਚ ਸ਼ਾਮਲ ਹੋ ਗਏ ਨੇ ਤੇ ਨਾਲ ਆਮ ਆਦਮੀ ਪਾਰਟੀ ਦੇ ਵਿਧਾਇਕ ਸ਼ੀਤਲ ਅੰਗੁਰਾਲ, ਇਹ ਦੋਵੇਂ ਆਮ ਆਦਮੀ ਪਾਰਟੀ ਛੱਡ ਕੇ ਬੀਜੇਪੀ 'ਚ ਗਏ ਨੇ। ਵੈਸੇ ਖਾਸ ਗੱਲ ਇਹ ਹੈ ਕਿ ਸੁਸ਼ੀਲ ਕੁਮਾਰ ਰਿੰਕੂ ਦੀ ਤਾਂ ਟਿਕਟ ਵੀ ਅਨਾਉਂਸ ਹੋ ਚੁੱਕੀ ਸੀ। ਆਮ ਆਦਮੀ ਪਾਰਟੀ ਨੇ ਜਲੰਧਰ ਤੋਂ ਮੁੜ ਇਹਨਾਂ ਨੂੰ ਆਪਣਾ ਉਮੀਦਵਾਰ ਐਲਾਨਿਆ ਸੀ। ਹੋਰ ਤਾਂ ਹੋਰ 5 ਦਿਨ ਪਹਿਲਾਂ ਹੀ ਮੋਹਾਲੀ 'ਚ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਖਿਲਾਫ ਪ੍ਰਦਰਸ਼ਨ ਕਰ ਰਹੇ ਸੀ। ਹੋਰ ਦਿਲਚਸਪ ਗੱਲ ਸੁਣੋ, 2023 ਦੀ ਜਲੰਧਰ ਜ਼ਿਮਨੀ ਚੋਣ ਤੋਂ ਪਹਿਲਾਂ ਇਹ ਕਾਂਗਰਸ 'ਚੋਂ ਪਲਟੀ ਮਾਰ ਕੇ ਆਮ ਆਦਮੀ ਪਾਰਟੀ 'ਚ ਆਏ ਸਨ। ਜਲੰਧਰ ਵੈਸਟ ਤੋਂ ਇਹ ਕਾਂਗਰਸ ਦੇ ਵਿਧਾਇਕ ਰਹਿ ਚੁੱਕੇ ਨੇ, ਪਰ 2022 'ਚ ਆਮ ਆਦਮੀ ਪਾਰਟੀ ਦੀ ਲਹਿਰ 'ਚ ਸ਼ੀਤਲ ਅੰਗੁਰਾਲ ਤੋਂ ਹਾਰ ਗਏ ਤੇ ਅੱਜ ਸ਼ੀਤਲ ਅੰਗੁਰਾਲ ਤੇ ਸੁਸ਼ੀਲ ਕੁਮਾਰ ਰਿੰਕੂ ਦੋਵੇਂ ਆਪ ਛੱਡ ਕੇ ਬੀਜੇਪੀ 'ਚ ਆ ਗਏ ਨੇ। ਹੁਣ ਸੁਸ਼ੀਲ ਕੁਮਾਰ ਰਿੰਕੂ ਦੀ ਗੱਲ ਕਰੀਏ ਤਾਂ 2023 'ਚ ਇਹ ਆਮ ਆਦਮੀ ਪਾਰਟੀ 'ਚ ਆਏ ਸਨ, ਟਿਕਟ ਮਿਲੀ, ਸਾਂਸਦ ਬਣੇ। ਹੋਰ ਤਾਂ ਹੋਰ ਗ੍ਰਹਿ ਮੰਤਰੀ ਅਮਿਤ ਸ਼ਾਹ ਸਾਹਮਣੇ ਸੰਸਦ 'ਚ ਬਿੱਲ ਦੀਆਂ ਕਾਪੀਆਂ ਫਾੜਨ ਕਾਰਨ ਸੈਸ਼ਨ 'ਚੋਂ ਸਸਪੈਂਡ ਇਹਨਾਂ ਨੂੰ ਕਰ ਦਿੱਤਾ ਗਿਆ ਸੀ। ਫਰਵਰੀ 'ਚ ਪੇਸ਼ ਹੋਏ ਮੋਦੀ ਸਰਕਾਰ ਦੇ ਬਜਟ ਨੂੰ ਇਹਨਾਂ ਨੇ 2 ਨੰਬਰ ਦਿੱਤੇ ਸਨ। ਮੋਦੀ ਸਰਕਾਰ ਖਿਲਾਫ ਇਸ ਸੰਸਦ 'ਚ ਖੂਬ ਗਰਜਦੇ ਸਨ, ਪਰ ਲੰਮੇ ਸਮੇਂ ਤੋਂ ਚਰਚਾਵਾਂ ਚੱਲ ਰਹੀਆਂ ਸਨ ਕਿ ਬੀਜੇਪੀ 'ਚ ਜਾ ਸਕਦੇ ਨੇ ਤੇ ਅੱਜ ਉਸ ਖਬਰ ਤੇ ਮੋਹਰ ਲੱਗੀ। ਤੁਸੀਂ ਵੀ ਵੇਖੋ ਕਿ ਆਖਿਰ ਕਿਵੇਂ ਇਹਨਾਂ ਦਾ ਹਿਰਦੇ ਪਰਿਵਰਤਨ ਹੋਇਆ ਹੈ।
आज मैं लोकतंत्र के रूप में आया हूं। लोकतंत्र के चारों पिलर, हमारी कार्यपालिका, विधायिका, हमारी न्यायपालिका और हमारा देश का मीडिया आज केंद्र की सरकार ने गुलामी में जकड़ा हुआ है। और मैं गुहार लगाने के लिए आया हूं देश के लोगों से कि देश तो आजाद हो गया, हमारे शूरवीरों ने अपनी जान की आहुति देके देश को आजाद करवाया है और देश में डेमोक्रेसी की आजादी के लिए मैं विनती करूंगा पूरे भारत से कि वो बढ़ चढ़ के देश की जो केंद्र की सरकार है, जो लोकतंत्र का इस समय कत्ल कर रही है, उसको 2024 में चलता करें और देश में लोकतंत्र को बहाल करें।
ਦਿੱਲੀ ਦੇ ਵਿੱਚ ਆਦਰਨੀय ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਔਰ ਆਦਰਨੀय ਸਾਡੇ ਗ੍ਰਹਿ ਮੰਤਰੀ ਸਾਹਿਬ ਅਮਿਤ ਸ਼ਾਹ ਜੀ, ਇਹਨਾਂ ਦੀ ਕਾਰਜਕਾਰਨੀ, ਇਹਨਾਂ ਦਾ ਜਿਹੜਾ ਵਰਕਿੰਗ ਸਟਾਈਲ ਹੈ, ਉਹ ਮੈਨੂੰ ਪਿਛਲੇ ਬੀਇੰਗ ਲੋਕ ਸਭਾ ਸਦੱਸਿਆ ਉਹਨਾਂ ਦੇ ਨਾਲ ਵਿਚਰਨ ਦਾ ਮੌਕਾ ਮਿਲਿਆ ਤਾਂ ਮੈਂ ਬਹੁਤ ਪ੍ਰਭਾਵਿਤ ਹੋਇਆ। ਜਿਹੜੇ ਜਿਹੜੇ ਕੰਮ ਮੈਂ ਜਲੰਧਰ ਦੇ ਲਈ ਲੈ ਕੇ ਗਿਆ, ਚਾਹੇ ਉਹ ਜਲੰਧਰ ਦੇ ਵਿੱਚ ਆਦਮਪੁਰ ਦਾ ਏਅਰਪੋਰਟ ਸੀ, ਮੇਰੀ ਗੱਲ ਜਿਹੜੀ ਹੈ ਮੈਨੂੰ ਬੜਾ ਮਾਣ ਦਿੱਤਾ ਸਾਡੇ ਐਵੀਏਸ਼ਨ ਮੰਤਰੀ ਜੋਤੀਰਾਦਿੱਤੇ ਸਿੰਧਿਆ ਜੀ ਨੇ, ਔਰ ਮੇਰੀ ਬੇਨਤੀ ਦੇ ਉੱਤੇ ਜਲੰਧਰ ਦਾ ਜਿਹੜਾ ਆਦਮਪੁਰ ਦਾ ਏਅਰਪੋਰਟ ਹੈ ਉਹ ਸ਼ੁਰੂ ਕੀਤਾ ਤੇ ਫਲਾਈਟਾਂ ਸ਼ੁਰੂ ਕੀਤੀਆਂ। ਮੈਂ ਨਵੀਂ ਟ੍ਰੇਨ ਦੀ ਮੰਗ ਕੀਤੀ ਤਾਂ ਆਦਰਨੀय ਅਸ਼ਵਨੀ ਵੈਸ਼ਨਵ ਜੀ, ਉਹਨਾਂ ਨੇ ਜਲੰਧਰ ਦੇ ਲਈ ਵੰਦੇ ਭਾਰਤ ਟ੍ਰੇਨ ਦਿੱਤੀ ਔਰ ਜਲੰਧਰ ਦੇ ਵਿੱਚ ਖਾਸ ਤੌਰ ਦੇ ਉੱਤੇ ਜਿਹੜੇ ਜਲੰਧਰ ਦੇ ਲੋਕ ਸਨ ਉਹਨਾਂ ਦੀ ਮੰਗ ਦੇ ਉੱਤੇ ਉੱਥੇ ਇੱਕ ਸਟਾਪੇਜ ਵੀ ਦਿੱਤਾ ਜਿਹੜਾ ਕਿ ਪਹਿਲਾਂ ਨਹੀਂ ਸੀ। ਤਾਂ ਇਸ ਤੋਂ ਇਲਾਵਾ ਜਲੰਧਰ ਦੇ ਬਹੁਤ ਸਾਰੇ ਇਹੋ ਜਿਹੇ ਰੇਲਵੇ ਕ੍ਰੋਸਿੰਗ ਹੈ ਜਿਨ੍ਹਾਂ ਦੇ ਉੱਤੇ ਅੱਜ ਵੀ ਫਾਟਕ ਲੱਗੇ ਆ ਔਰ ਉਹਨਾਂ ਫਾਟਕਾਂ ਨੂੰ ਦੂਰ ਕਰਕੇ ਉੱਥੇ ROB ਜਾਂ RUB ਉੱਥੇ ਬਣਾਉਣ ਦੀ ਜ਼ਰੂਰਤ ਹੈ। ਚਾਹੇ ਉਹ ਫਿਲੌਰ ਹੈ, ਚਾਹੇ ਉਹ ਜਲੰਧਰ ਦਾ ਆਦਮਪੁਰ ਦਾ ਹਲਕਾ ਹੈ, ਚਾਹੇ ਉਹ ਭੋਗਪੁਰ ਹੈ, ਚਾਹੇ ਜਲੰਧਰ ਦੇ ਦੂਸਰੇ ਕਰਤਾਰਪੁਰ ਏਰੀਆ ਹੈ, ਉੱਥੇ ਰੇਲਵੇ ਕ੍ਰੋਸਿੰਗ ਦੀ ਬੜੀ ਜ਼ਰੂਰਤ ਹੈ। ਔਰ ਇਹਦੇ ਨਾਲ ਨਾਲ ਦੋ ਲਫ਼ਜ਼ਾਂ ਦੇ ਵਿੱਚ ਮੈਂ ਆਪਣੀ ਗੱਲ ਮੁਕਾਵਾਂਗਾ ਕਿ ਮੈਨੂੰ ਇੱਕ ਆਸ ਹੈ ਜਿਹੜੀ ਅੱਜ ਨਜ਼ਰ ਆਈ ਹੈ ਜਲੰਧਰ ਦੇ ਲਈ ਕਿ ਅੱਜ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜ ਕੇ, ਮੈਨੂੰ ਕੋਈ ਨਿੱਜੀ ਲਾਲਚ ਨਹੀਂ ਹੈ, ਮੈਨੂੰ ਕੋਈ ਸੱਤਾ ਦਾ ਲਾਲਚ ਨਹੀਂ ਹੈ, ਸਿਰਫ ਤੇ ਸਿਰਫ ਜਲੰਧਰ ਦੀ ਬਿਹਤਰੀ ਦੇ ਲਈ ਮੈਂ ਇੱਕ ਕੋਸ਼ਿਸ਼, ਇੱਕ ਨਵਾਂ ਐਕਸਪੈਰੀਮੈਂਟ ਆਪਣੇ ਨਾਲ ਕਰਨ ਲੱਗਾ। ਔਰ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਜਲੰਧਰ ਦੇ ਲੋਕ, ਜਿਨ੍ਹਾਂ ਦੇ ਨਾਲ ਮੈਂ ਐਮਸੀ ਰਹਿੰਦਿਆਂ ਵਿਚਰਿਆ, ਜਿਨ੍ਹਾਂ ਦੇ ਨਾਲ ਬੀਇੰਗ ਐਮਐਲਏ ਲੋਕਾਂ ਦੀ ਸੇਵਾ ਕੀਤੀ ਹੈ, ਔਰ ਅੱਜ ਇੱਕ ਵਾਰੀ ਫੇਰ ਜਲੰਧਰ ਦੇ ਲੋਕ ਆ ਮੈਨੂੰ ਜ਼ਰੂਰ ਪਿਆਰ ਦੇਣਗੇ, ਮਾਣ ਦੇਣਗੇ ਔਰ ਅਸੀਂ ਰਲ ਮਿਲ ਕੇ ਜਲੰਧਰ ਨੂੰ ਇੱਕ ਨਵਾਂ ਜਲੰਧਰ ਬਣਾਉਣ ਦੇ ਵਿੱਚ ਆਦਰਨੀय ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਆਸ਼ੀਰਵਾਦ ਲੈ ਕੇ ਹੋਰ ਅੱਗੇ ਵਧਾਂਗੇ।
ਤਾਂ ਅੱਜ ਆਮ ਆਦਮੀ ਪਾਰਟੀ ਦੇ ਸਾਂਸਦ ਤੇ ਵਿਧਾਇਕ ਬੀਜੇਪੀ 'ਚ ਚਲੇ ਗਏ ਨੇ। ਲਗਾਤਾਰ ਐਸਾ ਮਾਹੌਲ ਪੰਜਾਬ 'ਚ ਦੇਖਣ ਨੂੰ ਮਿਲ ਰਿਹਾ ਹੈ, ਕੋਈ ਕਾਂਗਰਸ ਛੱਡ ਕੇ ਬੀਜੇਪੀ 'ਚ ਜਾ ਰਿਹਾ ਹੈ ਤੇ ਕੋਈ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ 'ਚ। ਇਸ ਤਰ੍ਹਾਂ ਦੀਆਂ ਲਗਾਤਾਰ ਖਬਰਾਂ ਸਾਹਮਣੇ ਆ ਰਹੀਆਂ ਨੇ। ਅਰਵਿੰਦ ਕੇਜਰੀਵਾਲ ਜੇਲ੍ਹ 'ਚ ਨੇ ਤੇ ਉਹਨਾਂ ਦੀ ਗ੍ਰਿਫਤਾਰੀ ਨੂੰ ਲੈ ਕੇ ਪਹਿਲਾਂ ਹੀ ਆਮ ਆਦਮੀ ਪਾਰਟੀ ਅੰਦਰ ਖਲਬਲੀ ਮਚੀ ਹੋਈ ਹੈ ਤੇ ਅੱਜ ਵੱਡੀ ਖਬਰ ਇਹ ਸਾਹਮਣੇ ਆਈ ਕਿ ਆਮ ਆਦਮੀ ਪਾਰਟੀ ਦੇ ਦੋ ਵੱਡੇ ਲੀਡਰ ਆਮ ਆਦਮੀ ਪਾਰਟੀ ਛੱਡ ਕੇ ਬੀਜੇਪੀ 'ਚ ਜਾ ਚੁੱਕੇ ਨੇ। ਬਾਕੀ ਤੁਹਾਨੂੰ ਕੀ ਲੱਗਦਾ ਇਸ ਦਾ ਜਲੰਧਰ ਦੀ ਸਿਆਸਤ, ਪੰਜਾਬ ਦੀ ਸਿਆਸਤ ਕੀ ਅਸਰ ਪਵੇਗਾ, ਆਮ ਆਦਮੀ ਪਾਰਟੀ ਦੀ ਪੋਲਿਟਿਕਸ ਤੇ ਕਿੰਨਾ ਅਸਰ ਇਸ ਖਬਰ ਦਾ ਪਵੇਗਾ, ਇਸ ਪਲਟੀ ਦਾ ਪਵੇਗਾ? ਕਮੈਂਟ ਕਰਕੇ ਜ਼ਰੂਰ ਦੱਸੋ ਤੇ ਦੇਖਦੇ ਰਹੋ Punjab Tak. ਸਤਿ ਸ਼੍ਰੀ ਅਕਾਲ।